ਰੋਲ ਐਕਸ਼ਨ ਜੀ।
ਦਿਹਾੜੀ ਤਾਂ 2 ਦਿਨ ਨਾ ਮਿਲੇ, ਉਦੋਂ ਹੀ ਧੂੰਆਂ ਨਿਕਲ ਜਾਂਦਾ। ਹੁਣ ਅੱਜ 4 ਦਿਨਾਂ ਤੋਂ ਅੱਜ ਦਿਹਾੜੀ ਚੱਲੇ ਆ।
ਸਤਿ ਸ੍ਰੀ ਅਕਾਲ ਬਾਪੂ
ਸਤਿ ਸ੍ਰੀ ਅਕਾਲ। ਤੇ ਕਿਵੇਂ ਆ?
ਠੀਕ ਹੈ ਜੀ, ਵਧੀਆ ਜੀ।
ਠੀਕ ਹੈ, ਠੀਕ ਹੈ। ਤੇ ਹੋਰ ਠੀਕ ਠਾਕ ਹੈ?
ਹਾਂਜੀ, ਵਧੀਆ ਜੀ, ਵਧੀਆ।
ਚੰਗਾ ਚੰਗਾ, ਫਿਰ ਮੈਨੂੰ ਤਾਂ ਕਾਹਲੀ ਆ, ਮੈਂ ਦਿਹਾੜੀ ਤੇ ਜਾਣਾ।
ਮੈਂ ਤਾਂ ਤੁਹਾਡੇ ਨਾਲ ਗੱਲ ਕਰਨੀ ਸੀ।
ਦੱਸੋ ਕੀ ਗੱਲ ਕਰਨੀ ਸੀ, ਕੰਮ ਦੀ ਹੈ ਕੋਈ?
ਹਾਂ, ਵੀ ਜਿਵੇਂ ਆਪਣੇ ਜਵਾਕ ਪੜ੍ਹਦੇ ਆ ਵੀ ਕਾਲਜਾਂ ਸਕੂਲਾਂ 'ਚ।
ਹਾਂ ਹਾਂ, ਮੇਰਾ ਮੁੰਡਾ ਵੀ ਪੜ੍ਹਦਾ ਹੈ ਚੰਗੀ ਤਰ੍ਹਾਂ।
ਵੀ ਤੁਸੀਂ ਮਾੜੀ ਜੀ ਗੌਰ ਰੱਖਿਆ ਕਰੋ, ਪੜ੍ਹਨ ਦੇ ਬਹਾਨੇ ਕੁਛ ਦੀ ਹੋਰ ਕਰ ਲੈਂਦੇ ਆ।
ਗੱਲ ਤਾਂ ਤੇਰੀ ਸਿਆਣੀ ਹੈ, ਪਰ ਇੱਕ ਗੱਲ ਮੈਂ ਤੈਨੂੰ ਦੱਸਦਾ ਵੀ ਮੇਰਾ ਮੁੰਡਾ ਨਾ ਬਾਹਲਾ ਹੀ ਲਾਇਕ ਹੈ। ਉਹ ਤਾਂ ਦੇਖ ਸਿੱਧਾ ਘਰੋਂ ਜਾਂਦਾ ਹੈ ਸਕੂਲ ਨੂੰ, ਉੱਥੋਂ ਸਿੱਧਾ ਘਰ ਨੂੰ ਆਉਂਦਾ ਹੈ। ਮੈਂ ਵੀ ਉਹਨੂੰ ਕਿਹਾ ਵੀ ਪੁੱਤ ਦੇਖ, ਮੈਂ ਕਿੰਨਾ ਕੁ ਚਿਰ ਦਿਹਾੜੀਆਂ ਕਰੂੰਗਾ, ਵੀ ਤੈਂ ਹੈ। ਹਾਂ, ਜੇ ਪੜ੍ਹ ਲੇਗਾ ਤਾਂ ਕਿਸੇ ਨੌਕਰੀ ਤੇ ਲੱਗ ਜਾਏਗਾ, ਤੇ ਨਹੀਂ ਫਿਰ ਮੈਂ ਤਾਂ ਧੱਕੇ ਖਾਈ ਜਾਨਾ ਪੁੱਤ, ਵੀ ਤੂੰ ਤਾਂ ਕਿਸੇ ਨੌਕਰੀ ਤੇ ਲੱਗ ਜਾਏਗਾ।
ਹਾਂਜੀ ਹਾਂਜੀ, ਉਹ ਤਾਂ ਠੀਕ ਆ। ਉਹ ਮੈਂ ਤਾਂ ਤੁਹਾਨੂੰ ਭਲੇ ਮਾਨਸ ਦੀ ਗੱਲ ਹੀ ਕਰੀ ਆ ਵੀ ਗੌਰ ਰੱਖਿਆ ਕਰੋ ਪੂਰੀ।
ਕੋਈ ਨਹੀਂ, ਕੋਈ ਨਹੀਂ। ਵੈਸੇ ਮੇਰਾ ਮੁੰਡਾ ਬਹੁਤ ਸਿਆਣਾ ਹੈ, ਇਹੋ ਜਿਹੀ ਗੱਲ ਨਹੀਂ ਵੀ ਉਹ ਕਿਤੋਂ ਲਾਂਭਾ ਹਾਂ, ਤੇ ਕੋਈ ਨਹੀਂ, ਜੇ ਤੂੰ ਕਹਿਣਾ ਤਾਂ ਆਪਾਂ ਗੌਰ ਰੱਖਿਆ ਕਰਾਂਗੇ।
ਸਿਆਣਾ ਤਾਂ ਹੈਗਾ ਜੀ, ਹਾਂ। ਹਾਂਜੀ ਹਾਂਜੀ।
ਹਾਂ, ਬਾਕੀ ਤੁਸੀਂ ਵੀ ਕਹਿ ਦਿਓ ਜੇ ਤੁਹਾਨੂੰ ਕਿਤੇ ਲੱਗਿਆ ਇੱਥੇ ਖੜਾ ਕੀ ਕਰਦਾ ਹੈ।
ਨਾ ਨਾ, ਕੋਈ ਕਹਿ ਦਾਂਗੇ ਜੀ, ਕੋਈ ਨਾ, ਕੋਈ ਨਾ।
ਕੋਈ ਨਹੀਂ, ਕੋਈ ਨਹੀਂ।
ਠੀਕ ਹੈ ਜੀ।
ਠੀਕ ਹੈ, ਚੰਗਾ, ਕੋਈ ਨਹੀਂ, ਮੈਂ ਗੌਰ ਵੀ ਰੱਖਿਆ ਕਰੂੰ। ਇੱਕ ਗੱਲ ਤਾਂ ਹੈ ਵੀ ਜੱਗੇ ਨੇ ਇਹ ਗੱਲ ਮੈਨੂੰ ਕਿਉਂ ਕਹੀ? ਕੱਲ੍ਹ ਸਾਲਾ ਮੋਟਰਸਾਈਕਲ ਤੇ ਚੜ੍ਹਿਆ ਫਿਰਦਾ ਸੀ ਮੇਰੇ ਵਾਲਾ, ਕਿਤੇ ਕੋਈ ਲਾਂਭਾ ਨਾ ਦਵਾ ਦੇ। ਜੱਗੇ ਦੀ ਗੱਲ ਸੱਚੀ ਨਾ ਹੋ ਜੇ। ਧਿਆਨ ਰੱਖ ਆਪਦੇ ਮੁੰਡੇ ਦਾ ਵੀ ਕਰਦਾ ਕੀ ਹੈ। ਚੱਲ ਦੇਖਦੇ ਆਂ, ਪਰ ਮੈਂ ਦਿਹਾੜੀ ਕਰੂੰਗਾ ਕਿ ਮੈਂ ਮਤਲਬ ਉਹਦੀ ਮਗਰ ਮਗਰ ਫਿਰੂੰਗਾ, ਇਹ ਤਾਂ ਸੋਚਣ ਦੀ ਲੋੜ ਹੈ ਉਹਨੂੰ ਆਪ ਨੂੰ। ਚੱਲ ਕੋਈ ਨਹੀਂ, ਫੇਰ ਵੀ ਮੈਂ ਦੇਖੂੰ ਤਾਂ ਜ਼ਰੂਰ ਵੀ ਮੋਟਰਸਾਈਕਲ ਕਿੱਥੋਂ ਲਿਆਉਂਦਾ ਇਹ।
ਆ ਬਾਪੂ, ਤੈਨੂੰ ਅੱਜ ਮੈਂ ਜਦੋਂ ਬਹਿ ਤੈਨੂੰ ਲੈ ਕੇ ਚੱਲਾਂ।
ਉਹ ਮੈਂ ਨਹੀਂ ਬਹਿੰਦਾ, ਮੈਂ ਤਾਂ ਦਿਹਾੜੀ ਕਰਨ ਜਾਣਾ ਪੁੱਤ।
ਤੈਨੂੰ ਛੱਡ ਆਉਣਾ ਮੈਂ।
ਨਹੀਂ ਨਹੀਂ, ਮੈਂ ਤਾਂ ਤੁਰ ਕੇ ਵਗ ਜੂੰ। ਤੂੰ ਐਂ ਦੱਸ ਵੀ ਕਾਲਜ ਜਾਣਾ ਕਿ ਕਿੱਥੇ ਹੋਰ ਜਾਣਾ?
ਹਾਂ, ਕਾਲਜ ਹੀ ਜਾਣਾ ਮੈਂ ਤਾਂ।
ਦੇਖੀ ਪੁੱਤ, ਮਾੜਾ ਮੋਟਾ ਸੰਭਲ ਕੇ ਰਹੀਂ।
ਹਾਂ, ਕੋਈ ਨਹੀਂ, ਮੈਂ ਪੂਰਾ ਵਧੀਆ ਗੌਰ ਨਾਲ ਰਹਿਣਾ।
ਮੈਨੂੰ ਲੱਗਦਾ ਨਹੀਂ ਪੁੱਤ ਵੀ ਦੇਖੀ ਕਿਤੇ ਲਾਂਭਾ ਲੂੰਬਾ ਨਾ ਦਵਾ ਦੇ ਕਿਸੇ ਗੱਲ ਦਾ।
ਲਾਂਭਾ ਤੈਨੂੰ ਕਾਹਦਾ ਦਵਾਉਣਾ, ਮੈਂ ਤਾਂ ਨਹੀਂ ਸਮਝ
ਇਹ ਮੋਟਰਸਾਈਕਲ ਤੈਨੂੰ ਫੜਾ ਕਿਹੜਾ ਕੰਜਰ ਦਿੰਦਾ ਹੈ?
ਉਹ ਮੇਰੇ ਆਈ ਮਿੱਤਰ ਬਥੇਰੇ ਨੇ ਕਾਲਜ 'ਚ, ਸਾਰਿਆਂ ਲਵੇ ਮੋਟਰਸਾਈਕਲ ਨੇ, ਆਈਂ ਮੈਨੂੰ ਦੇ ਦਿੰਦੇ ਨੇ ਉਹ ਵੀ।
ਅੱਛਾ, ਚੱਲ ਕੋਈ ਨਹੀਂ, ਦੇ ਤਾਂ ਦਿੰਦੇ ਆ ਪੁੱਤ ਮੋਟਰਸਾਈਕਲ ਤੇ। ਫੇਰ ਹੁਣ ਕਾਲਜ 'ਚ ਜਾਣਾ ਤੂੰ?
ਹੋਰ ਬਾਪੂ ਕਿੱਥੇ ਜਾਣਾ, ਮੈਂ ਪੜ੍ਹਨ ਤਾਂ ਜਾਣਾ ਕਾਲਜ।
ਬਸ ਚੰਗਾ।
ਹੋਰ?
ਚੱਲ ਠੀਕ ਹੈ, ਹੁਣ ਤੂੰ ਐਂ ਦੇਖ ਲੈ ਵੀ ਮੈਥੋਂ ਬਹੁਤਾ ਚਿਰ ਦਿਹਾੜੀ ਨਹੀਂ ਹੋਣੀ ਪੁੱਤ। ਮੈਂ ਤੇਰੇ ਬੰਨੀ ਦੇਖਦਾ ਵੀ ਜੇ ਤੂੰ ਕਿਸੇ ਨੌਕਰੀ ਤੇ ਲੱਗ ਜੇ ਤਾਂ ਮੈਂ ਮੰਜੇ ਤੇ ਬਹਿ ਜਾ।
ਬਾਪੂ, ਥੋੜਾ ਟਾਈਮ ਆ ਮੇਰਾ, ਆਹੀ ਸਾਲ ਰਹਿ ਗਿਆ, ਇਦੂੰ ਬਾਅਦ ਮੈਂ ਤੈਨੂੰ ਸੁਖਾਲਾ ਕਰ ਦੇਣਾ ਹੈਗਾ।
ਚੰਗਾ।
ਤੇਰੇ ਸਾਰੇ ਕੰਮ ਛਡਾ ਦੇਣਾ ਮੈਂ, ਫਿਰ ਤੂੰ ਆਰਾਮ ਨਾਲ ਰਹੀਂ ਘਰੇ ਆਪਦਾ।
ਠੀਕ ਹੈ ਪੁੱਤ। ਚੰਗਾ ਫਿਰ ਜਾ।
ਕਹੀ ਜੀ ਧਰਾ ਦੇਣੀ ਆ ਮੈਂ ਘਰੇ।
ਕੋਈ ਨਹੀਂ, ਚੱਲ ਜਾ, ਹੌਲੀ ਜਾਈਂ।
ਹਾਂ, ਕੋਈ ਨੀ।
ਹਾਂ, ਮੈਨੂੰ ਤਾਂ ਐਂ ਵੀ ਡਰ ਲੱਗਦਾ ਰਹਿੰਦਾ ਵੀ ਕਿਤੇ ਤੈਨੂੰ ਇਹ ਥੱਲੇ ਨਾ ਦੱਬ ਲੇ, ਮੈਂ ਫੇਰ ਜਮੀ ਪੱਟਿਆ ਜਾਊਂ ਪੁੱਤ।
ਨਾ ਨਾ, ਮੈਨੂੰ ਵਧੀਆ ਚਲਾਉਣਾ ਆਉਂਦਾ। ਨਾਲੇ ਮੈਂ ਅੱਜ ਲੇਟ ਆਊਂ ਚੰਗਾ ਥੋੜਾ ਜਿਹਾ।
ਹੈਂ?
ਲੇਟ ਆਊਂ ਅੱਜ ਮੈਂ ਕਾਲਜ ਤੋਂ।
ਕੀ ਗੱਲ, ਪੜ੍ਹਾਈ ਵੱਧ ਹੋਊਗੀ?
ਨਾ, ਉੱਥੇ ਅੱਜ ਕੋਈ ਪ੍ਰੋਗਰਾਮ ਜਿਹਾ ਰੱਖਿਆ ਹੋਇਆ ਹੈਗਾ, ਉੱਥੇ ਰੁਕਣਾ ਪਊ ਮੈਨੂੰ ਥੋੜਾ ਟਾਈਮ।
ਚੰਗਾ।
ਹਾਂ, ਮੈਂ ਥੋੜਾ ਲੇਟ ਹੋ ਜਾਊਂਗਾ।
ਠੀਕ ਹੈ।
ਚੱਲ ਠੀਕ ਆ।
ਚੰਗਾ, ਵਗ ਜਾ, ਮੈਂ ਵੀ ਦਿਹਾੜੀ ਤੇ ਜਾਣਾ ਹੈ।
ਚੱਲ ਕੋਈ ਨਹੀਂ, ਨਹੀਂ ਮੈਂ ਤੈਨੂੰ ਛੱਡ ਕੇ ਆਵਾਂ, ਤੂੰ ਬੈਠ ਅੱਜ।
ਨਾ ਨਾ, ਕੋਈ ਨਹੀਂ, ਤੂੰ ਵਗ ਜਾ, ਮੈਂ ਵਗ ਜੂੰਗਾ ਆਪੇ।
ਹਾਂ, ਚੱਲ।
ਹਾਂ।
ਚੱਲ ਠੀਕ ਆ।
ਹੈਂ, ਸਿੱਧਾ ਕਾਲਜ ਚ ਜਾਣਾ ਕਹਿੰਦਾ ਮੈਂ, ਨਾਲੇ ਕਹਿੰਦਾ ਅੱਜ ਮੈਂ ਲੇਟ ਆਊਂ, ਕੋਈ ਪੜ੍ਹਾਈ ਵੀ ਨਹੀਂ ਹੋਣੀ। ਪ੍ਰੋਗਰਾਮ ਇਹੋ ਜਿਹਾ ਕਿਹੜਾ ਹੋਇਆ? ਕੋਈ ਨਹੀਂ ਪੁੱਤ, ਚੱਲ ਫਿਰ ਕਿੱਥੇ ਕੁ ਚੱਲਦਾ? ਅੱਜ ਮੈਂ ਤੇਰੇ ਮਗਰ ਹੀ ਐ, ਦਿਹਾੜੀ ਨਹੀਂ ਜਾਂਦਾ। ਜਿੱਥੇ ਅੱਗੇ 3 ਦਿਨ ਨਹੀਂ ਗਿਆ, ਅੱਜ ਦੀ ਦਿਹਾੜੀ ਸਹੀ, ਤੇਰੇ ਮਗਰ ਹੀ ਆ ਪੁੱਤ, ਚੱਲ ਤੂੰ ਕੇਰਾਂ, ਕਿੱਥੇ ਕੁ ਚੱਲਦਾ?
ਵੇ ਭਾਈ ਬਿੱਕਰਾ, ਘਰੇ ਐਂ?
ਹਾਂ ਭਾਈ, ਆਜੋ ਆਜੋ, ਟੋਕਾ ਕਰਕੇ ਹਟਿਆ। ਕਿਵੇਂ?
ਅੱਛਾ।
ਚਾਹ ਬਣਾਈਏ ਭਾਈ ਪਹਿਲਾਂ?
ਹਾਂ, ਬਸ ਭਾਈ ਚਾਹ ਤਾਂ।
ਹੈਂ?
ਤੇ ਤੁਸੀਂ ਕੋਈ ਪਿੰਡ ਦੀ ਗੌਰ ਕਰੀ ਐ?
ਕਿਵੇਂ?
ਪਿੰਡ ਦੀ ਕੋਈ ਗੌਰ ਕਰੀ ਐ?
ਨਾ, ਮੈਨੂੰ ਤਾਂ ਕੋਈ ਗੌਰ ਨਹੀਂ, ਤੁਸੀਂ ਦੱਸੋ ਕੀ ਗੱਲ ਹੈ, ਖੈਰ ਤਾਂ ਹੈ?
ਮੁੰਡਾ ਕੁੜੀ ਲੈ ਕੇ ਵਗ ਗਿਆ ਕਿਸੇ ਦੀ।
ਹੈਂ?
ਹਾਂ।
ਕਿਹਦਾ ਮੁੰਡਾ?
ਤੇ ਜਾਨਾ ਏਂ, ਘਰੇ ਗੌਰ ਕਰਿਆ ਕਰ।
ਕਿਵੇਂ ਜੀ, ਦੱਸੋ ਕੀ ਗੌਰ?
ਉਹਨਾਂ ਦਾ ਮੁੰਡਾ ਨਾ ਕੁੜੀ ਲੈ ਕੇ ਵਗ ਗਿਆ ਪਿੰਡ ਚੋਂ।
ਕਿਹਦਾ ਮੁੰਡਾ?
ਬੰਤੇ ਬੁੰਤੇ ਕਾ।
ਅੱਛਾ।
ਤੇ ਤੁਹਾਡਾ ਮੁੰਡਾ ਵੀ ਸਾਰਾ ਦਿਨ ਮੋਟਰਸਾਈਕਲ ਤੇ ਚੜ੍ਹਿਆ ਰਹਿੰਦਾ ਹੈ।
ਖੈਰ, ਤੇ ਸਾਡਾ ਮੁੰਡਾ
ਬੋਦੀਆਂ ਵਾਹ ਕੇ ਰੱਖਦਾ ਹੈ।
ਸਾਡਾ ਮੁੰਡਾ ਤਾਂ ਕਾਲਜ ਚ ਜਾਂਦਾ ਜੀ, ਉਹ ਨਹੀਂ ਲਾਂਭਾ ਦੇਉਂਦਾ।
ਬਾਈ ਨਾਲੇ
ਉਹਨੂੰ ਪਤਾ ਹੈ ਵੀ ਆਪਦੇ ਪਿਓ ਕਹੇ ਜਾਊ।
ਬਾਈ ਨਹੀਂ ਤਸੱਲੀ ਕਰੀਦੀ ਹੁੰਦੀ ਬੱਚਿਆਂ ਤੇ।
ਉਹ ਤਾਂ ਖੈਰ ਠੀਕ ਹੈ ਤੇਰੀ।
ਗੌਰ ਕਰ ਤੂੰ ਆਪਦੇ ਬੱਚੇ ਦੀ।
ਨਾ ਨਾ, ਕੋਈ ਨਹੀਂ, ਆਏ ਨੂੰ ਮੈਂ ਤਾੜ ਵੀ ਦੇਊਂ ਖਾਣਾ।
ਹਾਂ, ਤਾੜਿਆ ਕਰ।
ਠੀਕ ਹੈ।
ਗੌਰ ਬੱਚਿਆਂ ਦੀ ਕਰੀਦੀ ਹੁੰਦੀ ਆ, ਬੱਚੇ ਅੱਜ ਕੱਲ੍ਹ ਬਹੁਤ ਖਰਾਬ ਨੇ।
ਸਮਝ ਗਿਆ ਮੈਂ ਤੇਰੀ ਗੱਲ ਨੂੰ, ਤੇਰਾ ਲਾਂਭਾ ਵੀ ਸਿਰ ਮੱਥੇ ਹੈ, ਪਰ ਉਹਨੇ ਵੀ
ਮੈਂ ਤਾਂ ਤੈਨੂੰ ਦੱਸਣਾ ਸੀ।
ਹਾਂ।
ਠੀਕ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਅੱਗੇ ਤੁਹਾਡੀ ਮਰਜ਼ੀ ਹੈ ਭਾਈ।
ਨਾ ਨਾ, ਕੋਈ ਨਹੀਂ।
ਗੌਰ ਕਰੋ ਚਾਹੇ ਨਾ ਕਰੋ।
ਨਹੀਂ, ਠੀਕ ਹੈ, ਤੇਰੀ ਗੱਲ ਬਹੁਤ ਸਿਆਣੀ ਗੱਲ ਹੈ, ਪਰ ਮੈਨੂੰ ਐਂ ਲੱਗਦਾ ਵੀ ਮੇਰਾ ਪੁੱਤ ਤਾਂ ਬਾਹਲਾ ਹੀ ਸਿਆਣਾ ਹੈ।
ਅੱਜ ਕੱਲ੍ਹ ਟਾਈਮ ਦੱਸਣ ਦਾ ਵੀ ਹੈ ਨਹੀਂ।
ਇਹ ਤਾਂ ਖੈਰ ਠੀਕ ਹੈ।
ਅਗਲਾ ਲੜਾਈਆਂ ਪਾ ਲੈਂਦਾ ਘਰੇ।
ਹਾਂ।
ਵੀ ਅਗਲਾ ਕਹਿੰਦਾ ਲੈ ਫਲਾਣੇ ਨੇ ਕਹਿਤਾ ਵੀ ਲੜ ਪੈਂਦੇ ਆ।
ਉਹ ਤਾਂ ਠੀਕ ਹੈ।
ਮੇਰੇ ਨਾ ਜੁੰਡੇ ਪਟਾ ਦੀਂ ਕਿਤੇ, ਮੇਰਾ ਨਾਂ ਨਾ ਲੈ ਦੀਂ।
ਨਾ, ਤੈਨੂੰ ਨਹੀਂ ਮੈਂ ਕਹਿੰਦਾ ਵੀ ਤੈਨੂੰ ਤੇਰੀ ਤਾਈ ਐਂ ਕਹਿ ਕੇ ਗਈ ਹੈ, ਪਰ ਇੱਕ ਗੱਲ ਹੈ ਵੀ ਬੰਤੇ ਕੇ ਮੁੰਡੇ ਨੇ ਮਾੜੀ ਗੱਲ ਕਰੀ।
ਮਾੜੀ ਤਾਂ ਫਿਰ ਹੁਣ ਅੱਜ ਕੱਲ੍ਹ ਟਾਈਮ ਮਾੜਾ ਹੈ।
ਕੁੜੀ ਨੂੰ ਭਜਾ ਕੇ ਲੈ ਗਿਆ, ਇਹ ਚੰਗਾ ਹਾਂ, ਚੱਲ ਕੋਈ ਨਹੀਂ, ਫੇਰ ਵੀ ਮੈਂ ਗੌਰ ਰੱਖੂੰਗਾ
ਤੇ ਕੱਖ ਪੁੱਖੜ ਨਾ ਪਾਇਆ ਕਰ ਤੂੰ, ਤੇ ਆਪਦੇ ਘਰੇ ਗੌਰ ਕਰਿਆ ਕਰ।
ਓਹੋ, ਘਰ ਦੇ ਕੰਮ ਕਿਹੜਾ ਛੱਡੇ ਜਾਣਗੇ, ਇਹ ਵੀ ਤਾਂ ਕਰਨੇ ਹੀ ਪੈਣਗੇ ਜੀ।
ਕਰਨੇ ਤਾਂ ਪੈਂਦੇ ਆ ਫਿਰ।
ਹਾਂ, ਨਾਲੇ ਮਾਂ ਪਿਓ ਕਿੱਥੇ ਕਿੱਥੇ ਮਗਰ ਫਿਰਦਾ ਰਹੂ, ਚਾਹੇ ਪੁੱਤ ਹੈ ਚਾਹੇ ਧੀ, ਉਹਨੂੰ ਤਾਂ ਆਪ ਹੀ ਸੋਚਣਾ ਚਾਹੀਦਾ।
ਹਾਂ।
ਪਰ ਮੇਰਾ ਮੁੰਡਾ ਨਹੀਂ ਮੇਰਾ ਖਿਆਲ ਹੈ ਇਹੋ ਜਿਹਾ ਹੈਗਾ।
ਬਸ ਤੂੰ ਵਿਆਹ ਕਰ ਦੇ।
ਨਹੀਂ, ਹਜੇ ਪੜ੍ਹਦਾ ਹੈ, ਹਜੇ ਪੜ੍ਹ ਲੈਣ ਦਿਓ ਜੀ, ਫੇਰ ਵੀ ਚੱਲ ਕੋਈ ਨਹੀਂ, ਮੈਂ ਗੌਰ ਰੱਖੂੰ ਆਪਦੇ ਪੁੱਤ ਦੀ।
ਹਾਂ, ਗੌਰ ਰੱਖੋ, ਘਰੇ ਵੀ ਦੱਸ ਦਿਓ ਕਰੋ, ਘਰੇ ਵੀ ਤੁਹਾਡੇ ਵੀ ਦੱਸੋ ਬੁੜੀਆਂ ਨੂੰ।
ਠੀਕ ਹੈ ਜੀ।
ਤੇ ਵੀ ਗੌਰ ਕਰੋ।
ਚੰਗਾ।
ਹਾਂ।
ਠੀਕ ਹੈ ਜੀ।
ਹੋਰ ਤੇ ਮੇਰਾ ਨਾਂ ਨਾ ਲੈ ਦੀਂ ਵੀਰੇ।
ਨਾ ਨਾ, ਤੁਹਾਡਾ ਨਾਂ ਕਾਹਤੋਂ ਲੈਣਾ ਹੈ? ਤੁਸੀਂ ਤਾਂ ਮੈਨੂੰ ਕੋਈ ਚੱਜ ਦੀ ਗੱਲ ਹੀ ਕਹਿ ਕੇ ਗਏ ਹੋ ਵੀ ਆਪਦੇ ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਅਗਲਾ ਤਾਂ ਮੱਤ ਹੀ ਦਿੰਦਾ ਹੁੰਦਾ।
ਹੋਰ ਚਾਹ ਬਣਵਾਈਏ?
ਠੀਕ ਹੈ ਬਾਈ, ਬਸ ਚਾਹ ਦੀ ਲੋੜ ਨਹੀਂ, ਮੈਂ ਤਾਂ ਤੈਨੂੰ ਦੱਸਣ ਹੀ ਆਈ ਸੀ।
ਠੀਕ ਹੈ, ਠੀਕ ਹੈ। ਚਲੋ ਮੇਰੇ ਫਿਰ ਪਸ਼ੂ ਤੜਾਈ ਜਾਂਦੇ, ਮੈਂ ਪੱਠੇ ਪਾ ਦਿਆਂ, ਹੈਂ?
ਚਲੋ ਪਾ ਦਿਓ।
ਠੀਕ ਹੈ ਜੀ।
ਪਾ ਦਿਓ।
ਬੰਤੇ ਕੇ ਮੁੰਡੇ ਨੇ ਕਰਿਆ ਤਾਂ ਕੰਮ ਮਾੜਾ ਹੀ, ਨਾਲੇ ਮੇਰੇ ਵਾਲਾ ਮੁੰਡਾ ਤਾਂ ਆਪ ਬੰਤੇ ਕੇ ਮੁੰਡੇ ਦੇ ਨਾਲ ਹੀ ਰਹਿੰਦਾ ਹੈ। ਕੰਜਰ ਦਾ ਪੁੱਤ ਕਿਤੇ ਹੋਰ ਨਾ ਲਾਂਭਾ ਦਵਾ ਦੇ। ਇਹ ਗੱਲ ਇੱਕ ਹੈ ਵੀ ਪਹਿਲਾਂ ਜੱਗੇ ਨੇ ਇਹ ਗੱਲ ਦੱਸੀ ਵੀ ਸੋਡੇ ਵਾਲੇ ਮੁੰਡੇ ਨੂੰ ਸਮਝਾ ਦੇ। ਜੱਗੇ ਨੇ ਵੀ ਕਿਉਂ ਕਿਹਾ? ਉਹਨੇ ਵੀ ਤਾਂ ਕੋਈ ਨਾ ਕੋਈ ਗੱਲ ਦੇਖ ਨਾ ਲਈ ਹੋਵੇ। ਫਿਰ ਇਹਨੂੰ ਵੀ ਕੀ ਲੋੜ ਪਈ ਸੀ? ਮੁੰਡਾ ਆਪਣਾ ਬੋਦੀਆਂ ਵਾਹ ਕੇ ਨਿਕਲਦਾ ਹੈ, ਮੈਨੂੰ ਤਾਂ ਐ ਵੀ ਕਾਲਜ ਜਾਂਦਾ ਹੈ। ਲਾਂਭੇ ਦੋ ਆ ਗਏ। ਤੂੰ ਵਿਕਰਾ ਐ ਨਾ ਕਰ, ਗੌਰ ਕਰ ਆਪਦੇ ਪੁੱਤ ਦੀ, ਹਰੇਕ ਬੰਦਾ ਐਵੇਂ ਨਹੀਂ ਕਹਿੰਦਾ ਫਿਰਦਾ।
ਸੁੱਕ ਜਾਣਗੇ ਚੱਲ, ਅੱਜ ਤਾਂ ਬਾਹਲਾ ਹੀ ਸੋਹਣਾ ਦਿਨ ਲਾਇਆ ਰੱਬ ਨੇ। ਹੁਣ ਤਾਂ ਰੋਜ਼ ਦਿਨ ਹੋ ਗਏ, ਬੱਦਲ ਜੇ ਕਰ ਲੈਂਦਾ। ਦੇਖਾਂ ਕੁੜੀ ਜੀ ਨੂੰ ਬਾਜ ਮਾਰ ਕੇ, ਨਾਲ ਉਹਨੂੰ ਲਾਉਣੀ ਆ ਡੁੱਬੜੀ ਨੂੰ। ਨੀ ਰਾਣੀ।
ਹਾਂ ਬੇਬੇ।
ਉਰੇ ਆ ਮੇਰੇ ਕੋਲੇ।
ਕੀ ਹੋ ਬੇ?
ਤੂੰ ਆ ਨਾ ਪਾਥੀਆਂ ਥਲਾ ਮੇਰੇ ਨਾਲ।
ਬੇਬੇ, ਮੇਰੇ ਤੋਂ ਨਹੀਂ ਚਕਾਈਆਂ ਜਾਂਦੀਆਂ ਹੈਗੀਆਂ, ਮੁਸ਼ਕ ਮਾਰਦੀ ਇਹਨਾਂ ਚੋਂ।
ਮੈਨੂੰ ਖੜੀ ਹੋ ਜਾਣ ਦੇ, ਖੜ ਜਾ। ਨਾ ਮੁਸ਼ਕ ਮਾਰਦੀ ਐ, ਤੂੰ ਮੇਰੀ ਗੱਲ ਸੁਣ ਲਾ, ਤੂੰ ਜਾਣਦੀ ਕੀ ਐ, ਸਿੱਖੀ ਕੀ ਐ ਤੂੰ?
ਲੈ ਬੇਬੇ, ਮੈਂ ਪੜ੍ਹੀ ਆ, ਹੁਣ ਪੜ੍ਹਦੀ ਆ ਤੇ ਫੇਰ ਹੀ ਸਿੱਖੂੰਗੀ ਉਦੋਂ ਬਾਅਦ।
ਨਹੀਂ ਚੱਲ, ਪੜ੍ਹਾਈ ਵੀ ਜ਼ਰੂਰੀ ਐ, ਮੈਂ ਤੈਨੂੰ ਐ ਨਹੀਂ ਕਹਿੰਦੀ। ਤੂੰ ਜਾਣਾ ਬਗਾਨੇ ਘਰੇ, ਮੇਰੀ ਸੁਣ ਲੈ ਗੱਲ। ਪਹਿਲਾਂ ਹੁਣ ਅਸੀਂ ਸੀ ਤਾਣੀ ਤਨ ਦਾ ਕੰਮ ਕਰਦੀਆਂ ਸੀ ਸਾਰਾ, ਹੈਂ, ਤੇ ਮੰਜੇ ਪੀੜ੍ਹੀਆਂ ਸਾਰੇ ਉਹ ਭਰਦੀਆਂ ਸੀ। ਤੂੰ ਤਾਂ ਹਰੇਕ ਤਾਂ ਦਿੰਦੀ ਜਵਾਬ ਮੈਨੂੰ ਹਰੇਕ ਗੱਲ ਦਾ ਆਉਂਦਾ ਤੈਨੂੰ, ਅਕੇ ਊੜੇ ਤੋਂ ਆੜਾ ਨਹੀਂ, ਫਿਰ ਕਹੇਂਗੀ ਮੈਨੂੰ ਕਹਿੰਦੀ ਐ।
ਬੇਬੇ, ਤੂੰ ਹੀ ਲੜਦੀ ਆ ਮੇਰੇ ਨਾਲ, ਮੇਰੀ ਭਾਬੀ ਜਮਾਂ ਨਹੀਂ ਲੜਦੀ।
ਵੀਰ, ਤੂੰ ਜਦੋਂ ਬਗਾਨੇ ਘਰੇ ਵਗ ਗਈ, ਮੈਨੂੰ ਗਾਲਾਂ ਦਵਾ ਦੇਂਗੀ।
ਨਹੀਂ ਦਵਾਉਂਦੀ ਬੇਬੇ, ਸਿੱਖ ਲੂੰਗੀ, ਪੜ੍ਹ ਤਾਂ ਲਵਾਂ।
ਅਗਲਾ ਕਹਿੰਦੀ ਮੈਨੂੰ ਨੌਕਰੀ ਮਿਲ ਜੂ, ਪਤਾ ਕੀ ਕਹਿਣਗੇ?
ਨੌਕਰੀ ਮਿਲ ਜੂ ਮੈਨੂੰ।
ਆਖਣਗੇ ਲੈ ਇਹਦੀ ਮਾਂ ਨੇ ਆਹ ਚੱਜ ਸਿਖਾਇਆ ਇਹਨੂੰ।
ਨਹੀਂ ਕਹਿੰਦੇ ਬੇਬੇ, ਹੁਣ ਕਿਹੜਾ ਹੁਣ ਕੰਮ ਹੀ ਨਹੀਂ ਹੁੰਦੇ, ਪਸ਼ੂ ਤਾਂ ਕੋਈ ਰੱਖਦਾ ਨਹੀਂ।
ਤੇ ਨੌਕਰੀ ਕਿਹੜਾ ਜਾਂਦਿਆਂ ਨੂੰ ਮਿਲ ਜਾਂਦੀ ਆ ਉਹਦੀ? ਲੋਕ ਤਾਂ ਇੰਨੇ ਇੰਨੇ ਪੈਸੇ ਚੱਕੀ ਫਿਰਦੇ ਹੈਗੇ।
ਬੇਬੇ, ਐ ਨਾ ਕਰਿਆ ਕਰ, ਮੈਨੂੰ ਵਗ ਜਾਣ ਦੇ ਬੇਬੇ, ਲੇਟ ਹੋ ਜਾਊਂਗੀ, ਫਿਰ ਆਥਣੇ ਵੀ ਮੈਂ ਲੇਟ ਹੀ ਆਉਂਗੀ।
ਕਹਿੰਦੀ ਆਥਣੇ ਵੀ। ਚੱਲ ਮੈਂ ਤੈਨੂੰ ਇਹ ਕਹਿੰਦੀ ਆ, ਪੜ੍ਹਾਈ ਵੀ ਦੇਖ ਜ਼ਰੂਰੀ ਐ, ਪਰ ਧੀਏ ਅੱਜ ਆਪਣਾ ਘਰੇ ਕੰਮ ਐ, ਤੂੰ ਅੱਜ ਨਾ ਜਾ।
ਕੋਈ ਨਾ, ਮੈਂ ਕਰੀ ਬੇਬੇ, ਛੇਤੀ ਛੇਤੀ ਕੰਮ ਨਿਬੇੜ ਲਈ, ਫਿਰ ਵੀਰਾ ਆ ਜਾਊਗਾ, ਮੈਂ ਇੰਨੇ ਮੁੜ ਆਉਂਗੀ ਉਦੋਂ ਨੂੰ, ਸ਼ਾਮ ਤੱਕ ਆ ਜਾਊਂਗੀ ਮੈਂ।
ਅੱਛਾ, ਜਾਏਂਗੀ ਜ਼ਰੂਰ ਅੱਜ, ਹੈਂ?
ਅੱਜ ਤਾਂ ਜ਼ਰੂਰੀ ਹੈ, ਅੱਜ ਤਾਂ ਪ੍ਰੋਗਰਾਮ ਆ ਉੱਥੇ।
ਕਹਿੰਦੀ ਅੱਜ ਤਾਂ ਪ੍ਰੋਗਰਾਮ ਐ।
ਹੋਰ ਚੱਲ ਹੁਣ ਮੈਨੂੰ ਲੇਟ ਕਰਾਈ ਨਾ ਬੇਬੇ ਗੱਲਾਂ ਮਾਰ ਮਾਰ ਕੇ।
ਮੈਂ ਕਹਿੰਦੀ ਆ ਵੀ ਤੂੰ ਨਾ ਜਾ ਅੱਜ।
ਨਹੀਂ ਬੇਬੇ, ਨੰਨਾ ਨਾ ਪਾ।
ਕਹਿੰਦੀ ਨੰਨਾ ਨਾ ਪਾ।
ਹਾਂ ਬੇਬੇ।
ਉੱਤੋਂ ਮੌਸਮ ਖਰਾਬ ਹੋ ਰਿਹਾ ਹੈਗਾ ਤੇ ਤੂੰ ਪਾਥੀਆਂ ਅੰਦਰ ਧਰਾ ਦੇ ਮੇਰੇ ਨਾਲ।
ਐ ਨਾ ਕਰ ਬੇਬੇ, ਮੇਰੀ ਬੇਬੇ ਜਾਨ ਬਹੁਤ ਹੈ ਨਾ।
ਬੇਬੇ ਤਾਂ ਜਾਨ ਆ, ਹਾਂ,
ਬਸ ਠੀਕ ਆ, ਮੈਨੂੰ ਜਾਣ ਦੇ, ਠੀਕ ਹੈ? ਤੂੰ ਗੋਹਾ ਪੱਥ ਲਈ ਬੇਬੇ।
ਚਲੋ, ਹੁਣ ਇਹਨਾਂ ਨੂੰ ਨਾ ਨਵ੍ਹਾ ਦਿਆਂਗੇ, ਨਾਲੇ ਕੱਖ ਕੰਡਾ ਪਾ ਦਿਆਂਗੇ।
ਦੀਪੇ।
ਕੌਣ ਆ ਗਿਆ ਹੁਣ?
ਦੀਪੇ।
ਓ ਆ ਜਾ ਭਾਈ, ਆ ਜਾ।
ਦੀਪਾ ਕਿੱਧਰ ਵਗ ਗਿਆ ਤਾਇਆ?
ਉਹ ਪੁੱਛ ਨਾ ਪੁੱਤ, ਦੀਪੇ ਨੇ ਕਿੱਧਰ ਜਾਣਾ ਹੈ? ਘਰ ਦਾ ਕੋਈ ਕੰਮ ਨਹੀਂ ਕਰਦਾ। ਜੋ ਤੜਕੇ ਦਾ ਅੱਜ ਸਦੇਹਾਂ ਦੀ ਕਾਲਜ ਗਿਆ, ਠੀਕ ਹੈ। ਉਹ ਤਾਂ ਕਾਲਜ ਨੂੰ ਕਿਹੜੇ ਵੇਲਾਂ ਦਾ ਗਿਆ ਤੇ ਤੂੰ ਨਹੀਂ ਗਿਆ ਪੁੱਤ?
ਪ੍ਰੋਗਰਾਮ ਤਾਂ 12 ਵਜੇ ਸੀ ਤਾਇਆ ਯਾਰ।
12 ਵਜੇ ਪ੍ਰੋਗਰਾਮ? ਹਾਂ। ਉਹ ਤਾਂ ਕਿਹੜੇ ਵੇਲਾਂ ਦਾ ਬੋਦੀਆਂ ਨੂੰ ਤੇਲ ਲਾ ਕੇ ਗਿਆ। ਅੱਜ ਤਾਂ ਮੈਨੂੰ ਤਾਂ ਲੱਗਦਾ ਤਿਆਰ ਵੀ ਨਹੀਂ ਹੋਇਆ ਲੱਗਦਾ, ਕਿਵੇਂ ਦੇ ਘਰ ਵਾਲੇ ਕੱਪੜੇ।
ਖੇਡਾਂ ਦਾ ਦਿਨ ਸੀ ਤਾਇਆ ਯਾਰ, ਕਿਵੇਂ ਵਗ ਗਿਆ ਉਹ?
ਅੱਛਾ।
ਪਹਿਲਾਂ ਕੀ ਕਰਨ ਵਗ ਗਿਆ ਉਹ?
ਪਤਾ ਨਹੀਂ, ਮੈਨੂੰ ਤਾਂ ਕਹਿੰਦਾ ਬਾਪੂ ਮੈਂ ਤਾਂ ਜਾਣਾ ਅੱਜ ਤੇ ਆਊਂਗਾ ਵੀ ਲੇਟ। ਕੀ ਗੱਲ, ਅੱਜ ਕੋਈ ਇਹੋ ਜਿਹਾ ਕਿਹੋ ਜਿਹਾ ਪ੍ਰੋਗਰਾਮ ਰੱਖਤਾ ਕਾਲਜ?
ਪ੍ਰੋਗਰਾਮ ਤਾਂ 12 ਵਜੇ ਸੀ, ਇਹ ਤੋਂ ਪਹਿਲਾਂ ਤਾਂ ਕੋਈ ਕੰਮ ਹੀ ਨਹੀਂ ਕੋਈ।
ਅੱਛਾ, ਅੱਛਾ, ਤਾਂ ਚੱਲ ਊਂ ਤਾਂ ਚੱਲ ਕੋਈ ਨਹੀਂ, ਚੱਲ ਪਹਿਲਾਂ ਵਗ ਗਿਆ ਤਾਂ ਕੀ ਹੈ, ਪਰ ਐਂ ਲੱਗਦਾ ਵੀ ਇੰਨਾ ਸੁਨੇਹਾ ਜਾ ਕੇ ਕਿ ਤੂੰ ਕਦੋਂ ਰਲਿਆ ਉਹਦੇ ਨਾਲ ਜਾ ਕੇ?
ਮੈਂ ਤਾਂ 12 ਵਜੇ ਦਾ ਟਾਈਮ ਦੇ ਕੇ ਗਿਆ ਸੀ, ਮੈਨੂੰ ਤਾਂ ਕਹਿੰਦਾ 12 ਵਜੇ ਆ ਜੀ।
ਅੱਛਾ ਅੱਛਾ, ਚੱਲ ਕੋਈ ਨਹੀਂ, ਚੰਗਾ ਵਗ ਜਾ ਫਿਰ ਹੁਣ ਤੂੰ ਤਾਂ ਜਾ। ਕਮਾਲ ਹੋ ਗਈ ਯਾਰ।
ਤਾਂ ਫਸ ਗਿਆ, ਹੋ ਗਿਆ ਕੰਮ।
ਹੈਂ, ਮੈਨੂੰ ਸਮਝ ਨਹੀਂ ਆਉਂਦੀ ਵੀ ਸਾਡੇ ਵਾਲਾ ਗਿਆ ਤੜਕੇ ਦਾ, ਇਹ ਹਜੇ ਹੁਣ ਜਾਂਦਾ। ਫਿਰ ਉਹ ਕਹਿੰਦਾ ਕਿ ਮੈਂ ਅੱਜ ਲੇਟ ਆਊਂ। ਤੂੰ ਇੱਥੇ ਨਾ ਖੜ, ਉਹਦੀ ਗੌਰ ਕਰ ਵੀ ਕਰਦਾ ਕੀ ਹੈ ਉਹ ਅਸਲ 'ਚ। ਸਾਰੇ ਕੰਮ ਛੱਡ, ਉਹਦੇ ਮਗਰ ਦੇਖ ਵੀ ਗਿਆ ਕਿੱਥੇ ਅੱਜ ਉਹ।
ਇੰਨਾ ਲੇਟ ਕਿਉਂ ਹੋ ਗਈ? ਪਤਾ ਮੈਂ ਕਦੋਂ ਦਾ ਬੈਠਾ ਉਡੀਕੀ ਜਾਂਦਾ ਇੱਥੇ।
ਬੇਬੇ ਕਹਿੰਦੀ ਕੰਮ ਕਰਾ ਕੇ ਜਾ ਘਰ ਦੇ, ਅੱਜ ਭਾਬੀ ਹੈ ਨਹੀਂ ਸੀ ਨਾ ਵੀਰਾ ਸੀਗਾ ਘਰੇ।
ਮੂੰਹ ਐ ਕੀਤਾ ਗਾ?
ਕੀ ਦੱਸਾਂ ਹੁਣ, ਸਾਗ ਤੋੜਨ ਗਈਆਂ ਸੀ ਮੈਂ ਤੇ ਭਾਬੀ।
ਹਾਂ।
ਮੈਨੂੰ ਐ ਸੀ ਵੀ ਘਰੇ ਤਾਂ ਮੈਂ ਕੁਝ ਫੜ ਵੀ ਨਹੀਂ ਸਕਦੀ ਹਨਾ, ਸਾਰੇ ਹੁੰਦੇ ਆ। ਮੈਂ ਕਿਹਾ ਚੱਲ ਇੱਥੇ ਫੜ ਲੈਣੇ ਨੇ, ਤੇ ਭਾਬੀ ਸਾਗ ਤੋੜਦੀ ਵੀ ਕਿਹੜਾ ਪਤਾ ਲੱਗਦਾ।
ਹਾਂ।
ਭਾਬੀ ਨੂੰ ਪਤਾ ਲੱਗ ਗਿਆ।
ਭਾਬੀ ਨੂੰ ਪਤਾ ਪਹਿਲੇ ਦਿਨ ਹੀ ਪਤਾ ਲਵਾਤਾ ਭਾਬੀ ਨੂੰ।
ਹੋਰ।
ਅੱਛਾ, ਫਿਰ ਤੂੰ ਗੱਲ ਕੀਤੀ ਵਿਆਹ ਦੀ ਉਸ ਨਾਲ?
ਉਹ ਕਿਹੜਾ ਵਿਆਹ, ਮੈਨੂੰ ਤਾਂ ਗੱਲ ਹੀ ਨਹੀਂ ਔੜਦੀ ਸੀ। ਮੈਂ ਤਾਂ ਹੁਣ ਐਂ ਕਿਹਾ ਮੈਂ ਪੁੱਛੂਗੀ ਜ਼ਰੂਰ ਉਹਨੂੰ ਜਾ ਕੇ ਵੀ ਆਪਣੇ ਡੈਡੀ ਕੀ ਕੰਮ ਕਰਦੇ ਆ, ਵੀ ਆਪਾਂ ਕਿਹੜੀ ਬਰਾਦਰੀ ਚ ਆ ਜਾਂਦੇ ਆ।
ਤੇਰਾ ਵਿਆਹ ਵੂ ਕਰਾਉਣ ਦਾ ਇਰਾਦਾ ਹੈਗਾ ਵੀ ਹੈ ਕਿ ਨਹੀਂ, ਮੈਨੂੰ ਉਹ ਦੱਸ ਦੇ ਪਹਿਲਾਂ।
ਜੇ ਵਿਆਹ ਕਰਾਉਣਾ ਤਾਂ ਤਾਂ ਹੀ ਬੈਠੀ ਆ, ਨਹੀਂ ਕੀ ਲੋੜ ਆ ਬੈਠਣ ਦੀ।
ਯਾਰ ਡੈਡੀ ਤਾਂ ਮੇਰਾ ਹਜੇ ਚੱਲ ਦਿਹਾੜੀ ਕਰਦਾ।
ਦਿਹਾੜੀ ਕਰਦਾ?
ਹੋਰ ਕੀ ਆ, ਹਜੇ ਮਜ਼ਦੂਰ ਹੀ ਆਂਗੇ ਅਸੀਂ ਹਜੇ ਇੱਟਾਂ। ਚੱਲ ਤੂੰ ਇੱਕ ਵਾਰੀ ਕਹਿ ਕੇ ਦੇਖੀਂ, ਮੈਂ ਕਿਹੜਾ ਕੋਈ ਨਸ਼ਾ ਪੱਤਾ ਕਰਦਾ।
ਇਹੀ ਤਾਂ ਹੈ ਵੀ ਮਤਲਬ ਸੋਚ ਹੀ ਇਹੋ ਜਿਹੀ ਹੋ ਗਈ ਨਾ ਵੀ ਆਪਾਂ ਕਹਿੰਦੇ ਨੇ ਉੱਚੀ ਨੀਵੀਂ ਬਰਾਦਰੀ ਹਨਾ, ਇਹ ਨਹੀਂ ਦੇਖਦੇ ਵੀ ਮੁੰਡਾ ਵਧੀਆ ਹਨਾ, ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦਾ, ਕੋਈ ਕੰਮ ਕਾਰ ਵਧੀਆ ਕਰਦਾ, ਮਿਹਨਤੀ ਹੈ, ਕੋਈ ਚੀਜ਼ ਦੇਖਦੇ ਹੀ ਨਹੀਂ, ਪਤਾ ਨਹੀਂ ਕੀ ਹੋ ਗਿਆ।
ਇਹ ਹੁਣ ਉਹਨਾਂ ਨੂੰ ਤਾਂ ਤੂੰ ਸਮਝਾ ਸਕਦੀ ਆ ਨਾ।
ਬਾਕੀ ਤੇਰਾ ਜਵਾਬ ਮੰਗਿਆ ਸੀ ਤੁਸੀਂ, ਪੜ੍ਹ ਲਿਓ ਆਪ ਹੀ। ਮੈਂ ਚੱਲੀ, ਬੇਬੇ ਮੇਰੇ ਤੇ ਸ਼ੱਕ ਕਰਦੀ ਸੀ ਵੀ ਇਹ ਲੇਟ ਕਾਹਤੋਂ ਜਾਂਦੀ ਤੇ ਇਹਨੇ ਐਂ ਕਾਹਤੋਂ ਕਿਹਾ ਵੀ ਲੇਟ ਕਿਉਂ ਆਊਗੀ।
ਕੱਲ ਨੂੰ ਆਉਂਗੀ?
ਕੱਲ ਨੂੰ ਤਾਂ ਹੁਣ ਕੱਲ ਨੂੰ ਹੀ ਪਤਾ ਲੱਗੂਗਾ।
ਚੱਲ ਕੋਈ।
ਠੀਕ ਹੈ, ਓਕੇ, ਬਾਏ।
ਅੰਕਲ, ਆਪਣਾ ਬਿੱਕਰ ਕਾ ਦੀਪਾ ਤਾਂ ਨਹੀਂ ਦੇਖਿਆ?
2 ਮਿੰਟ ਹੋ ਗਏ, ਘੰਟਾ ਕੁ ਹੋਇਆ, ਬਸ ਇੱਧਰ ਹੀ ਗਿਆ ਯਾਰ।
ਕਿੱਧਰ? ਇੱਧਰ?
ਹਾਂ, ਇੱਧਰ ਹੀ ਗਿਆ।
ਇੱਥੇ ਬੈਠਾ ਪਤਾ ਨਹੀਂ। ਦੀਪੇ ਓਏ, ਓ ਦੀਪੇ।
ਕੀ ਹੋ ਗਿਆ? ਜੇ ਅੱਜ ਦਿਹਾੜੀ ਨਹੀਂ ਲੱਗੀ, ਪਰ ਦੀਪਿਆ ਤੈਨੂੰ ਤਾਂ ਅੱਜ ਮੈਂ ਭਾਲ ਕੇ ਹਟੂੰ, ਕਿਤੇ ਮਰਜ਼ੀ ਹੋਵੇ। ਪਰ ਮੈਨੂੰ ਭੁਲੇਖਾ ਪਿਆ ਹੈ ਵੀ ਜਦੋਂ ਗਗਨ ਇੱਧਰ ਆ ਗਿਆ ਨਾ, ਤੇ ਪਤਾ ਹੈ ਮੈਨੂੰ ਗਗਨ ਤੇਰੇ ਕੋਲ ਹੀ ਗਿਆ ਹੋਊ ਕੰਜਰਾ। ਉਹ ਮੈਨੂੰ ਪਤਾ ਹੈ ਦੀਪਿਆ, ਤੂੰ ਤਾਂ ਵਧੀਆ ਸੀ, ਪਰ ਗਗਨ ਦੇ ਮਗਰ ਲੱਗ ਕੇ ਤੂੰ ਵਿਗੜਦਾ ਜਾਂਦਾ। ਦੇਖਦਾ ਮੈਂ, ਜਿੱਥੇ ਗਗਨ ਗਿਆ ਉੱਥੇ ਹੀ ਹੋਏਗਾ ਤੂੰ ਵੀ। ਇਸੇ ਪਾਰਕ 'ਚ ਵੜਿਆ ਗਗਨ, ਕਿਤੇ ਨਾ ਕਿਤੇ ਤਾਂ ਖੜ੍ਹਾ ਹੀ ਹੋਊ। ਦੇਖਦਾ।
ਉਹ ਬਾਈ ਕਿਵੇਂ ਹੋ?
ਠੀਕ ਹੈ ਜੀ।
ਉਹ ਇੱਧਰ ਸਾਡੇ ਵਾਲਾ ਦੀਪਾ ਨਹੀਂ ਦੇਖਿਆ ਤੁਸੀਂ?
ਇੱਧਰ ਮੋਟਰਸਾਈਕਲ ਚੜਿਆ ਫਿਰਦਾ ਸੀਗਾ ਜੀ, ਐਂ ਤਾਂ ਨਹੀਂ ਪਤਾ ਵੀ ਕਿੱਧਰ ਨੂੰ ਗਿਆ।
ਅੱਛਾ।
ਹਾਂ।
ਮੋਟਰਸਾਈਕਲ ਤੇ ਦੇਖਿਆ ਜੀ?
ਹਾਂਜੀ ਹਾਂਜੀ, ਮੋਟਰਸਾਈਕਲ।
ਬਾੜਾ ਪਤੰਦਰ ਯਾਰ, ਘਰੇ ਵੜਦੇ ਨਹੀਂ। ਮੈਂ ਤਾਂ ਆਖਿਆ ਕਿਤੇ ਉਹ ਕਾਲਜ ਚ ਗਿਆ ਤੇ ਫਿਰਦਾ ਰਹਿੰਦਾ ਉਹ ਐ ਸੜਕਾਂ ਤੇ ਗੇੜੇ ਦਿੰਦਾ।
ਇੱਥੇ ਪਾਰਕ 'ਚ ਹੀ ਖੇਡਦੇ ਜੀ ਤਾਂ।
ਹਾਂ, ਉਹ ਇੱਕ ਉਹਨਾਂ ਦਾ ਦੀਪ ਆਪਣੇ ਬਤਨੇ ਕਾ ਆਪਣਾ ਗਗਨ ਹੈ, ਉਹਦੇ ਨਾਲ ਰਲ ਗਿਆ ਉਹ। ਜਿੱਦੇ ਦਾ ਗਗਨ ਨਾਲ ਰਲ ਗਿਆ ਨਾ, ਬਸ ਉੱਦੇ ਦਾ ਵਿਗੜ ਗਿਆ ਅਸਲ 'ਚ।
ਪਾਰਕ 'ਚ ਹੀ ਖੇਡਦੇ ਜੀ ਫਿਰ ਇਹ ਤਾਂ।
ਚੱਲ ਮੈਂ ਦੇਖਦਾ ਭਲਾ ਇੱਥੇ ਪਾਰਕ 'ਚ, ਖਬਰ ਕੀ ਹੈ, ਇੱਧਰ ਹੀ ਹੋਵੇ ਕਿਤੇ।
ਹਾਂਜੀ ਹਾਂਜੀ।
ਹਾਂ, ਅੱਜ ਮੈਂ ਉਹਦੇ ਲਾਊਂ ਬਹੁਤ ਸਾਰੀਆਂ, ਜੇ ਮੇਰੇ ਹੱਥ ਥੱਲੇ ਆ ਗਿਆ ਨਾ, ਬਣਾ ਦੂੰ ਬੰਦਾ ਉਹਨੂੰ ਮੈਂ।
ਉਹ ਦੀਪੇ, ਉਰੇ ਬੈਠਾ ਯਾਰ ਤੂੰ?
ਹਾਂ।
ਮੈਂ ਤੁਹਾਡੇ ਘਰੇ ਗਿਆ ਸੀ ਯਾਰ।
ਕਿਉਂ, ਕੀ ਕਰਨ ਵਗ ਗਿਆ ਤੂੰ ਸਾਡੇ ਘਰੇ?
ਤੂੰ ਮੈਨੂੰ ਮਾੜਾ ਮੋਟਾ ਦੱਸ ਤਾਂ ਦਿਆ ਕਰ।
ਤੂੰ ਮੇਰੇ ਘਰੇ ਕੀ ਕਰਨ ਗਿਆ ਸੀਗਾ?
ਮੈਂ ਤਾਂ ਤੈਨੂੰ ਤੂੰ ਮੈਨੂੰ ਟਾਈਮ ਦਿੱਤਾ ਸੀ 12 ਵਜੇ ਦਾ।
ਮੈਂ ਤੈਨੂੰ ਕੁਛ ਥੋੜੀ ਕਿਹਾ ਸੀ, ਤੂੰ ਮੇਰੇ ਘਰੇ ਕੀ ਕਿਹਾ?
ਮੈਂ ਤਾਂ ਤੇਰੇ ਬਾਪੂ ਨਾਲ ਪੰਗਾ ਪੈ ਗਿਆ ਮੈਨੂੰ ਲੱਗਦਾ ਕੋਈ।
ਉਹ ਤੂੰ ਮੈਨੂੰ ਕੀ ਕਹਿ ਕੇ ਗਿਆ ਤੂੰ ਘਰੇ? ਬਹਾਨਾ ਲਾ ਛੇਤੀ ਕੋਈ ਘਰੇ ਜਾ।
ਮੈਂ 12 ਵਜੇ ਪ੍ਰੋਗਰਾਮ ਆ, ਉੱਥੇ ਜਾਣਾ ਸੀ। ਉਹ ਤਾਂ ਕਹਿੰਦਾ ਤੜਕੇ ਦਾ ਗਿਆ ਤਿਆਰ ਹੋ ਕੇ।
ਮੈਂ ਤਾਂ ਉਹਨੂੰ ਕਹਿ ਕੇ ਆਇਆ ਸੀਗਾ ਅੱਜ ਪ੍ਰੋਗਰਾਮ ਆ, ਸੁਨੇਹਾ ਜਾਣਾ।
ਫਿਰ ਮੈਂ ਕੀ ਕਰਾਂ ਹੁਣ? ਮੈਂ ਤਾਂ ਹੁਣ ਕਹਿ ਤਾ ਉਹਨੂੰ।
ਯਾਰ ਤੂੰ ਮੇਰੇ ਬਾਪੂ ਨੂੰ ਜਾਣਦਾ ਨਹੀਂ, ਉਹ ਬਾਹਲੀ ਗੱਬੀ ਚੀਜ਼ ਆ, ਉਹ ਸਾਰਾ ਕੁਝ ਪਤਾ ਕਰਕੇ ਛੱਡੂ ਹੁਣ।
ਫਿਰ ਮੈਨੂੰ ਪਲੈਨਿੰਗ ਤਾਂ ਪਹਿਲਾਂ ਦੱਸਿਆ ਕਰ ਤੂੰ ਇਹ।
ਉਹ ਯਾਰ ਤੈਨੂੰ, ਤੂੰ ਸਾਡੇ ਘਰੇ ਕੀ ਕੰਮ ਲੈਣ ਗਿਆ ਸੀਗਾ ਯਾਰ?
ਹੁਣ ਮੈਨੂੰ ਤੂੰ ਟਾਈਮ ਦਿੱਤਾ ਸੀ 12 ਵਜੇ ਦਾ, ਫਿਰ ਤਾਂ ਹੀ ਹੋ ਗਿਆ ਸੀ ਮੈਂ।
ਉਹ ਯਾਰ ਤੂੰ 12 ਵਜੇ ਉਰੇ ਆਉਣਾ ਸੀਗਾ ਯਾਰ।
ਫਿਰ ਮੈਨੂੰ ਐਂ ਤਾਂ ਦੱਸ ਦਿੰਦਾ ਵੀ ਇੱਥੇ ਆਉਣਾ ਸੀ। ਤੂੰ ਤਾਂ ਕਹਿੰਦਾ 12 ਵਜੇ ਆ ਜੀ। ਮੈਨੂੰ ਐ
ਜਿੰਨਾ ਟਾਈਮ ਮੇਰੇ ਪੈਂਦੀ ਨਹੀਂ ਨਾ, ਤੈਨੂੰ ਵੀ ਯਾਰ ਘੈਂਟ ਸਾਹ ਨਹੀਂ ਆਉਂਦਾ ਤੈਨੂੰ ਵੀ ਉਨਾ ਟਾਈਮ।
ਉਹ ਫਿਰ ਮੈਨੂੰ ਕੀ ਪਤਾ ਸੀ ਯਾਰ, ਜੇ ਪਤਾ ਹੁੰਦਾ ਮੈਂ ਉਰੇ ਆ ਜਾਂਦਾ। ਤੂੰ ਮਾੜਾ ਮੋਟਾ ਹੁਣ ਤੇਰਾ ਬਾਪੂ ਦਾ ਮੈਨੂੰ ਸਵਾਰ ਕੇ ਪੁੱਛੀ ਹੈ।
ਉਰੇ ਹੁਣ ਤਾਂ ਯਾਰ ਹੁਣ ਮੇਰਾ ਬਾਪੂ ਨਾ ਬਾਹਲੀ ਗੱਬੀ ਚੀਜ਼ ਆ, ਉਹ ਦੇਖਿਓ ਸਾਰੀ ਗੱਲ ਪਤਾ ਕਰਕੇ ਛੱਡੂਗਾ।
ਕਿਵੇਂ?
ਤੂੰ ਨਹੀਂ ਉਹਨੂੰ ਜਾਣਦਾ, ਉਹ ਹੁਣ ਤੇਰੀ ਉਹਨੇ ਗੱਲ ਫੜ ਲਈ ਹੋਣੀ ਵੀ ਇਹ ਹੁਣ ਲੇਟ ਉਹ ਸਹੀ ਆ ਕਿਉਂ ਗਿਆ।
ਮੈਂ ਤਾਂ ਕਹਿੰਦਾ ਤਿਆਰ ਤੂਰ ਹੋ ਕੇ ਗਿਆ ਵਾਲਾ, ਤੂੰ ਨਹੀਂ ਤਿਆਰ ਹੋ ਕੇ ਆਇਆ।
ਉਹ ਤੂੰ ਕਿਉਂ ਜਾਂਦਾ ਹੁੰਦਾ ਸਾਡੇ ਘਰੇ ਯਾਰ? ਤੂੰ ਆਪਾਂ ਬਾਹਰੇ ਚੰਗਾ ਭਲਾ ਮਿਲ ਤਾਂ ਲੈਨੇ ਹੈਗੇ।
ਫਿਰ ਮੈਨੂੰ ਕੀ ਪਤਾ, ਮੈਨੂੰ ਤਾਂ 12 ਵਜੇ ਦਾ ਟਾਈਮ ਦਿੱਤਾ ਸੀ, ਤੂੰ ਵਗ ਗਿਆ ਮੈਂ।
ਤੈਨੂੰ ਤੂੰ ਯਾਰ ਪੰਗਾ ਕਿਉਂ ਪਾਉਣਾ ਨਾ ਹਰ ਵਾਰੀ ਮੈਨੂੰ ਕੋਈ?
ਫਿਰ ਹੁਣ ਕਿਵੇਂ? ਪੰਗਾ ਹੁਣ ਤੂੰ ਪਵਾਇਆ ਆਪ ਹੀ ਯਾਰ।
ਮੇਰੀ ਗਲਤੀ ਅੜਾ, ਮੈਂ ਤੈਨੂੰ ਨਾਲ ਰੱਖਦਾ ਯਾਰ।
ਹੁਣ ਕੀ ਕਰੀਏ, ਹੁਣ ਕੀ ਕਰਾਂਗੇ?
ਹੁਣ ਤੈਨੂੰ ਪਤਾ ਮੇਰਾ ਬਾਪੂ ਕਿੱਥੇ ਹੈਗਾ?
ਬਾਪੂ ਮੈਂ ਕਰਦਾ, ਐਂ ਕਰਦਾ, ਦੁਬਾਰੇ ਨਾ ਜਾ ਕੇ ਆਵਾਂ ਘਰੇ।
ਹੁਣ ਤੂੰ ਦੁਬਾਰੇ ਜਾਏਗਾ?
ਫਿਰ ਹੋਰ ਕੀ ਹੱਲ ਕਰਾਂ?
ਚੱਲ ਯਾਰ, ਪਹਿਲਾਂ ਤਾਂ ਬਾਪੂ ਵਾਲਾ ਮਾਮਲਾ ਹੀ ਫਿੱਟ ਕਰਦੇ ਆ। ਚੱਲ ਖੜਾ ਹੋ, ਚੱਲ ਚੱਲੀਏ।
ਅੱਛਾ ਚੱਲ।